ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦਿਨ ਹੈਗਾ ਅੱਜ ਸ਼ੁੱਕਰਵਾਰ ਦਾ, ਸਵੇਰ ਦੇ ਪੌਣੇ ਛੇ, ਪੰਜ ਮਿੰਟ ਹੀ ਰਹਿ ਗਏ ਹੁਣ ਛੇ ਵਜੇ ਨੂੰ ਤਾਂ ਨਾ ਛੇ ਵਜੇ ਪੰਜ ਮਿੰਟ ਰਹਿ ਗਏ, ਸਵਾ ਛੇ ਆਊਗੀ ਸਾਡੀ ਬੱਸ, ਅਸੀਂ ਕਿਤੇ ਜਾਂਦੇ ਅੱਜ ਤੇ ਮਿਲਾਂਗੇ ਅੱਗੇ ਜਾ ਕੇ। ਬਣੇ ਰਹੋ ਬਲੌਗ ਦੇ ਨਾਲ ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਾਹਲੀ ਕਾਹਲੀ ਚ ਵੀਡੀਓ ਸ਼ੁਰੂ ਕੀਤੀ ਹੈ, ਫਿਰ ਬੱਸ 'ਚ ਨਾ ਬੋਲਣਾ ਜਾਂ ਔਖਾ ਹੋ ਜਾਂਦਾ ਗਾ। ਅੱਜ ਮੈਂ ਚੱਕਾਂ ਜਦੋਂ ਨਾਲ ਹੀ ਪਾਣੀ ਲਾਇਆ ਪਿਆ ਤੇਰਾ ਜਾਂ ਝੋਲੇ ਦੇ ਵਿੱਚ ਹੀ ਨਾ ਪਾਵਾਂ ਕਹੇ ਨਹੀਂ ਥਾਂ। ਲਓ ਜੀ, ਅਸੀਂ ਆ ਗਈਆਂ ਸੀਗੀਆਂ ਬੱਸ ਅੱਡੇ ਤੇ। ਹੋ ਗਏ ਸਾਨੂੰ ਪੰਜ ਸੱਤ ਮਿੰਟ ਬੈਠੀਆਂ ਨੂੰ, ਛੇ ਵੱਜ ਕੇ ਅੱਠ ਨੌ ਮਿੰਟ ਹੋ ਗਏ। ਵਿੱਚ ਕਹਿੰਦੇ ਵੀਹ ਮਿੰਟ ਤੇ ਆਊ ਸਭ, ਘਰੋਂ ਸਾਨੂੰ ਕਿਹਾ ਸੀ ਸਵਾ ਛੇ ਆਊਗੀ, ਕਾਹਲੀ ਨਾਲ ਆ ਗਈਆਂ। ਬਸ ਪੰਜ ਸੱਤ ਕੁ ਮਿੰਟਾਂ 'ਚ ਅਸੀਂ ਅੱਡੇ ਤੇ ਪਹੁੰਚ ਗਈਆਂ। ਹਨੇਰਾ ਪਿਆ ਜਮੀ। ਉਹ ਟ੍ਰੇਨ ਖੜੀ ਹੈ ਸਟੇਸ਼ਨ ਤੋਂ ਉਰਾਂ, ਤੁਰਦੀ ਸੀ ਪਹਿਲਾਂ, ਫਿਰ ਉੱਥੇ ਹੀ ਬੰਦ ਹੋ ਗਈ। ਇਹ ਆਪਣਾ ਦੇਖ ਅੰਡਰ ਬ੍ਰਿਜ ਇੱਥੇ ਅੱਡੇ ਕੋਲੇ ਆ ਕੇ ਨਿਕਲਦਾ, ਬੱਸ ਸਟੈਂਡ ਕੋਲੇ। ਕੋਈ ਨਹੀਂ ਹੈਗਾ ਬੱਸ ਸਟੈਂਡ ਤੇ, ਅਸੀਂ ਬੈਠੀਆਂ ਕੱਲੀਆਂ। ਹਾਂ, ਦਿਨ ਚੜ ਗਿਆ ਸਾਨੂੰ ਬੈਠੀਆਂ ਨੂੰ, ਹਨੇਰਾ ਸੀਗਾ ਜਦੋਂ ਆਈਆਂ ਸੀ ਘਰੋਂ। ਹੁਣ ਕਹਿੰਦੇ ਨੇ ਆਊਗੀ। ਲਓ ਜੀ, ਬੱਸ ਆਪਣੀ ਆ ਗਈ ਸੀਗੀ, ਪੰਜ ਕੁ ਮਿੰਟਾਂ ਤੇ ਆ ਗਈ। ਉਹ ਬੱਸ ਟੱਪ ਟਾਪ ਜਾਂਦੀ ਹੈਗੀ, ਤੇਜ਼ ਵਾਲੀ ਹੈ ਬੱਸ, ਬਾਹਲੀ ਭਜਾਉਂਦੇ ਨੇ, ਕਦੇ ਲੇਟ ਹੈਗੀ ਰੋਡਵੇਜ। ਅਸੀਂ ਚੜ੍ਹ ਗਏ ਸੀਗੇ ਬੁਢਲਾਡੇ ਤੋਂ ਅੱਗੇ ਬਰਨਾਲੇ ਵਾਲੀ ਬੱਸ ਤੇ ਅਸੀਂ ਜਾਵਾਂਗੇ ਲੰਮੇ ਰੂਟ ਤੇ। ਦੇਖੀ ਜਾਇਓ ਆਪਣਾ ਬਲੌਗ, ਬਣੇ ਰਹੋ ਬਲੌਗ ਦੇ ਨਾਲ। ਅੱਗੇ ਜਾ ਕੇ ਦਿਖਾਵਾਂਗੇ ਤੁਹਾਨੂੰ ਅਸੀਂ ਕਿੱਥੇ ਜਾ ਰਹੇ ਹਾਂਗੇ। ਬੱਸ ਬਹੁਤ ਭਰੀ ਹੋਈ ਹੈ ਬਈਆਂ ਦੀ।
ਸਹੀ ਸੱਤ ਵੱਜ ਗਏ, ਸੱਤ ਵਜੇ ਨੂੰ ਅਸੀਂ ਭਿੱਖੀ ਆ ਗਈਆਂ। ਦੁਕਾਨਾਂ ਦਕੂਨਾਂ ਸਭ ਬੰਦ ਪਈਆਂ ਨੇ ਅਜੇ। ਬੱਸ ਸਟੈਂਡ ਤੋਂ ਉਰਾਂ ਲੰਘਿਆ ਹੀ ਬੱਸ ਨਿਕਲਿਆ ਹੀ। ਇਹ ਬਰਨਾਲੇ ਵਾਲਾ ਮੋੜ ਆ ਗਿਆ, ਧਨੌਲਾ ਬਰਨਾਲਾ ਮੋੜ। ਸਵਾਰੀ ਬਾਹਲੀ ਹੈ ਬੱਸ 'ਚ, ਬੁੜੀਆਂ ਸਾਰੀਆਂ ਉੱਥੇ ਜਾਣ ਵਾਲੀਆਂ ਹੀ ਨੇਗੀਆਂ। ਇਹ ਆ ਗਿਆ ਜੀ ਮੇਰੇ ਪੇਕੇ ਪਿੰਡ ਦਾ ਬੱਸ ਸਟੈਂਡ। ਸ਼ੀਸ਼ਿਆਂ ਤੇ ਰੰਗ ਜਿਹਾ ਫੇਰਿਆ ਹੋਇਆ, ਜਮੀ ਦੀਂਦਾ ਕੁਛ। ਇਹ ਆ ਗਿਆ ਧਨੌਲਾ ਸ਼ਹਿਰ। ਇਹ ਹੈਗਾ ਮੇਰੇ ਪੇਕਿਆਂ ਦਾ ਸ਼ਹਿਰ। ਬਹੁਤ ਆਉਂਦੇ ਆਪਾਂ ਤਾਂ ਇੱਥੇ, ਆਉਂਦੇ ਹੀ ਰਹਿੰਦੇ ਹਾਂ ਜਦੋਂ ਦੇ ਪਿੰਡ ਆਉਂਦੇ ਹਾਂ। ਇਹ ਸ਼ਹਿਰ ਲੱਗਦਾ ਗਾ ਸਾਨੂੰ ਤਾਂ। ਬੱਸ ਸਟੈਂਡ ਇੱਧਰਲੇ ਸਾਈਡ ਰਹਿ ਗਿਆ ਸੀ, ਦੂਜੀ ਸਾਈਡ ਬੈਠੀਆਂ ਸੀਗੀਆਂ। ਲੋ ਜੀ, ਅਸੀਂ ਪਹੁੰਚ ਗਏ ਸੀਗੇ ਬਰਨਾਲਾ ਬੱਸ ਸਟੈਂਡ 'ਚ। ਪ੍ਰਾਈਵੇਟ ਬੱਸ ਚੱਲੀ ਹੈਗੀ ਹੁਣ। ਹੁਣ ਬੁੜੀਆਂ ਸਰਕਾਰੀ ਵਾਸਤੇ ਖੜੀਆਂ ਨੇਗੀਆਂ। ਦੇਖੋ, ਇਹ ਸਾਰੀਆਂ ਸਰਕਾਰੀ ਤੇ ਚੜਨਗੀਆਂ ਤੇ ਅਸੀਂ ਵੀ ਚੜਾਂਗੇ, ਭੀੜ ਬਹੁਤ ਹੋ ਜੂਗੀ। ਨਿਕਲਿਆ ਭੀੜ ਚੋਂ ਨਾ ਸਾਹ ਬੰਦ ਹੋ ਗਿਆ, ਐ ਲੱਗਿਆ ਅੱਜ ਦੀ ਟਾਹਲੀ ਵਾਲਾ ਸਾਹ ਆਉਂਦਾ, ਪੈਰ ਇੱਕ ਲੱਗਦਾ। ਲਓ ਜੀ, ਅਸੀਂ ਪਹੁੰਚ ਗਏ ਆਂਗੇ ਆਪਣੇ ਟਿਕਾਣੇ ਤੇ ਜਿੱਥੇ ਪਹੁੰਚਣਾ ਸੀ। ਆਪਾਂ ਆਏ ਆਂਗੇ ਅੱਜ ਟਾਹਲੀ ਵਾਲਾ ਸਾਹਿਬ। ਕਿੰਨੇ ਦਾ ਲਾਊਗਾ ਹੁਣ?
ਇੱਕ ਸੌ ਦਸ ਦਸ ਦੇ।
ਲੱਡੂ ਦੇਖਾਂ ਖੋਲ ਕੇ, ਵਧੀਆ ਵੀ ਨੇ, ਕਿਤੇ ਉਹੀ ਮਾੜੇ ਜਿਹੇ ਪਾ ਦੇ। ਆਹ ਫੜ ਮੇਰਾ ਲਿਫਾਫਾ।
ਇਹ ਲੈ ਭਾਈ ਵੇ।
ਕਿਤੇ ਵਿੱਚ ਹੋਰ ਲੈ, ਦੋ ਡੱਬੇ ਆ ਸਾਡੇ। ਦੋ ਸੌ ਵੀਹ ਰੁਪਏ ਕੱਟ ਕੇ ਕੱਟ ਲੈ, ਦੋ ਡੱਬੇ ਨੇ।
ਲੈ ਭਾਈ, ਇੱਕ ਮਿੰਟ ਦੇ ਦੇ।
ਆਹ ਲਿਫਾਫੇ ਚ ਪਾ ਲਾਂਗੇ ਮੇਰਾ। ਲੋ ਜੀ, ਆਪਾਂ ਡੱਬੇ ਲੈ ਲੇਗੇ। ਬਹੁਤ ਭੀੜ ਸੀ ਗਾਹਾਂ, ਹੁਣ ਮੱਥਾ ਟੇਕਣ ਨੂੰ ਬਹੁਤ ਭੀੜ ਹੋ ਜੂਗੀ ਜਾ ਕੇ ਗਾਹਾਂ।
ਖੜ ਜਾ, ਵੜ ਜਾ ਇੱਥੇ।
ਉਹ ਤਾਂ ਦੁਨੀਆ ਮੁੜੀ ਵੀ ਬਹੁਤ ਆਉਂਦੀ ਹੈ, ਫਿਰ ਵੀ ਬਹੁਤ ਭੀੜ ਆ।
ਖੜ ਜਾ, ਇੱਥੇ ਚੜਾਵਾਂਗੇ।
ਕਿੱਥੋਂ ਖਿਲਾਵਾਂਗੇ ਪੈਸੇ? ਫੜਾ ਦੇ ਪਹਿਲਾਂ, ਫਿਰ ਸਮਾਪਣ ਭਰ ਹੌਲਾ ਹੋ ਜੂ ਨਾ ਆਟਾ। ਇੱਥੇ ਆਪਾਂ ਦੇਗ ਕਰਵਾਵਾਂਗੇ ਹੁਣ।
ਲੈਣੀ ਤੇ ਵੀ ਲੈ ਲੈ ਫਿਰ ਕਿੰਨੇ।
ਇੱਥੇ ਕਿੱਲੀਆਂ ਚੜ੍ਹਦੀਆਂ ਜਦੋਂ ਪਸ਼ੂ ਸੂ ਪੈਂਦਾ ਗਾ, ਸੁੱਖ ਸੁੱਖੀ ਹੁੰਦੀ ਆ ਹਨਾ, ਨਹੀਂ ਪਸ਼ੂ ਨਵੇਂ ਦੁੱਧ ਰਹਿੰਦੇ। ਜਦੋਂ ਸੂ ਪੈਂਦੇ ਪਹਿਲਾਂ ਆਪਾਂ ਕਿੱਲੀਆਂ ਇੱਥੋਂ ਲੈ ਜਾਂਦੇ ਨੇ ਤੇ ਬਾਅਦ 'ਚ ਫਿਰ ਇੱਥੇ ਪਸ਼ੂ ਸੂਏ ਤੋਂ ਚੜਾ ਕੇ ਜਾਂਦੇ ਨੇ, ਗੱਡ ਕੇ ਜਾਣੀਆਂ ਪੈਂਦੀਆਂ ਕਿੱਲੀਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਾਂ ਕੋਈ ਨਾ ਕੋਈ ਤਰੀਕਾ ਵਰਤ ਕੇ ਬਚ ਸਕਦਾ ਹੈ। ਤੇ ਸਾਹਿਬ ਨੇ ਕਿਹਾ, ਮਾਨਸਾ ਕਿਹੋ ਦੀ ਮਾਨਹੁ ਕੋਈ ਨਸ ਭੱਜ ਨਿਕਲੈ, ਹਰ ਦੀ ਬਾਣਹੁ ਕੋਈ ਕਿੱਥੇ ਜਾਇਆ। ਕਿਉਂਕਿ ਪੂਰਾ ਨਿਆਉ ਕਰੇ ਕਰਤਾਰ, ਅਕਾਲ ਪੁਰਖ ਵਾਹਿਗੁਰੂ ਨਿਆਂ ਕਰਦਾ ਪਿਆ ਹੈ। ਤੇ ਉਹ ਕਹਿਣ ਲੱਗੇ, ਇਹਨੇ ਪਿਛਲੇ ਜਨਮ ਦੇ ਵਿੱਚ ਕਿਸੇ ਨੂੰ ਜਿਹੜਾ ਸੀ ਮਾਰਿਆ ਸੀ, ਇਹਨੂੰ ਸੂਲੀ ਦੀ ਸਜ਼ਾ ਹੋਣੀ ਸੀ, ਪਰ ਇਸ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗੁਰੂ ਗੁਰੂ ਜਪਣ ਕਰਕੇ, ਸੰਗਤ ਕਰਨ ਕਰਕੇ ਉਹ ਸੂਲੀ ਤੋਂ ਸੂਰ ਬਣ ਗਿਆ।
ਇੱਥੇ ਸ਼ੀਟ ਜੀ ਆ ਨਾ, ਇੱਥੇ ਆਰਾਮਦਾਰੀ ਆਈ ਆ। ਮੈਂ ਕਿਹਾ ਇੱਥੇ ਸ਼ੀਟ ਜੀ ਆ, ਉਰੇ ਆਰਾਮਦਾਰੀ ਆਈ ਆ ਬੈਠ ਕੇ।
ਕਿਉਂਕਿ ਇੱਥੇ ਸਾਹਿਬ ਨੇ ਬਚਨ ਕੀਤਾ, ਕਿਰਤ ਕਰਮ ਕੇ
ਫੁੱਲ ਹੀ ਵਾਲੇ ਸੋਹਣੇ ਦਿੱਤਾ, ਫੁੱਲ ਬਾਹਲੇ ਤਰ੍ਹਾਂ ਦੇ ਫੁੱਲ ਨੇ, ਨਾਲੇ ਆਏ ਨੇ ਹਨਾ ਭਰੇ ਪਏ ਨੇ ਬੂਟੇ ਜਮਾ ਫੁੱਲਾਂ ਨਾਲ। ਦੇਖੋ ਫੁੱਲ ਕਿੰਨੇ ਸੋਹਣੇ ਲੱਗਦੇ ਨੇ। ਫੋਟੋਆਂ ਖਿੱਚ ਰਹੇ ਨੇ ਲੋਕ ਫੁੱਲਾਂ ਕੋਲੇ ਖੜ ਖੜ ਕੇ। ਸੰਗਤ ਫੋਟੋਆਂ ਖਿੱਚੀ ਜਾਂਦੀ ਆ ਫੁੱਲਾਂ ਕੋਲੇ ਖੜ ਕੇ। ਸਾਰਾ ਕਿਤੇ ਟੇਕ ਲਿਆ ਬਾਬੇ ਦੀ ਜਗ੍ਹਾ 'ਚ, ਸਾਰੇ ਮੱਥਾ ਟੇਕ ਲਿਆ। ਕਿੱਥੇ ਤੇਰੀ ਜੁੱਤੀ? ਹੁਣ ਅਸੀਂ ਪਾਉਣੇ ਇੱਥੇ ਜੋੜੇ, ਅਸੀਂ ਜਮਾ ਨਹੀਂ ਕਰਵਾਏ ਸੀਗੇ। ਇੱਥੇ ਕੌਣ ਚੱਕਦਾ ਗੁਰੂ ਘਰ 'ਚ ਤਾਂ ਜੋੜੇ ਕੋਈ ਨਹੀਂ ਚੱਕਦਾ ਹੈਗਾ, ਆਪੋ ਆਪਦੀ ਪਾਉਂਦਾ ਅਗਲਾ। ਦੇਖੋ ਸੰਗਤ ਆਈ, ਸੰਗਤ ਪਹਿਲਾਂ ਆਈ ਜਾਂਦੀ ਸੀ, ਅੱਧਾ ਘੰਟਾ ਪਹਿਲਾਂ ਆਈ, ਹੁਣ ਆਈ ਜਾਂਦੀ। ਬਹੁਤ ਇਕੱਠ ਹੈ ਇੱਥੇ ਤਾਂ, ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ। ਇੰਨੀ ਸੰਗਤ ਆਈ ਜਾਂਦੀ ਹੈ ਹਜੇ ਵੀ, ਇੰਨੀ ਸੰਗਤ ਆਈ ਜਾਂਦੀ ਹੈ।
ਸਾਰਿਆਂ ਨੂੰ ਪਾਈਆਂ।
ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਭੀੜ ਹੋ ਗਈ ਮੈਨੂੰ ਲੱਗਦਾ। ਚਲੋ ਜੀ, ਬਾਹਰ ਮਸਾਂ ਨਿਕਲ ਕੇ ਆਏ ਆ। ਬਰਫੀ ਦਾ ਕਲਰ ਦੇਖੋ ਕਿੰਨੇ ਸੋਹਣੇ ਰੰਗ ਨੇ। ਮੈਦੇ ਦੀ ਬਰਫੀ ਹੈ ਇਹ, ਤੇ ਲੈਂਦੀ ਹੈ ਮੇਰੀ ਬੀਬੀ, ਕਿਲੋ ਲਊਗੀ।
ਸੌ ਰੁਪਏ ਕਿਲੋ ਜੀ।
ਬਹੁਤ ਵਿਕੀ ਜਾਂਦੀ ਹੈ ਵੀ, ਰੰਗ ਹੀ ਵਾਲੇ ਸੋਹਣੇ ਨੇ ਤਾਂ। ਬਰਫੀ ਵਾਲੀ ਵਿਕਦੀ ਹੈ ਭਾਈ, ਪਾਉਣ ਦਾ ਟਾਈਮ ਨਹੀਂ ਹੈਗਾ।
ਕੀ ਹੋ ਗਿਆ?
ਲੈ ਚ ਪਾ ਲੈ ਜਿੰਨੀ ਮਰਜ਼ੀ ਲੈ।
ਆ ਮੈਨੂੰ ਪਾ ਵੀਰੇ ਅੱਧੀ ਕਿਲੋ ਪਾਈ ਵੀਰੇ।
ਆ ਧੱਕੇਗੀ ਭੈਣੇ ਤੂੰ, ਡੋਲੇਗੀ ਸਾਰੀ।
ਕਿਲੋ ਪਾ ਦੇ, ਕਿਲੋ ਪਾ ਦੇ। ਅੱਧੀ ਕਿਲੋ ਪਾ ਫਿਰ।
ਵੀਰੇ ਕਿਲੋ ਕਰ ਦੇ।
ਮਾਤਾ ਇੱਥੇ ਕਦੋਂ ਪਾਈ ਜਾਂਦੇ ਆ?
ਪਾ ਦੇ ਅੱਧੀ ਕਿਲੋ।
ਤੇ ਤੂੰ
ਤੈਨੂੰ ਆ ਚਸ਼ਮਾ ਚੋਲਾ।
ਕਈ ਧਾਰ ਚੋਲਾ ਭੁੱਲ ਗਈ, ਕਈ ਤਾਂ ਅਸੀਂ ਬਣਾ ਲੈ ਵੀਡੀਓ, ਕਈ ਧਾਰ ਚੋਲਾ। ਇਹਨੂੰ ਵਿਚਾਰੀ ਨੂੰ ਕੀ ਚੋਲਾ ਮੈਂ ਝੋਟੀ ਨੂੰ। ਇਹ ਝੋਟੀ ਬਣੀ ਹੋਈ ਹੈ ਇੱਥੇ ਇਹ।
ਦੁਨੀਆ ਬਾਹਲੀ ਦੁਨੀਆ ਮੱਥਾ ਟੇਕਣ ਬਹੁਤ ਦੁਨੀਆ ਆਉਂਦੀ ਹੈ ਇੱਥੇ, ਸੁੱਖਾਂ ਵਾਰ ਆਉਂਦੀਆਂ ਨੇ ਸੰਗਤ ਦੀਆਂ। ਮੱਥਾ ਟੇਕ ਲਿਆ, ਨਿਬੜ ਗਿਆ ਕੰਮ, ਜੋੜੇ ਜੁੱਤੀਆਂ ਪਾ ਲੀਆਂ। ਤੁਹਾਨੂੰ ਇਹ ਝੋਟੀ ਦੇ ਵੀ ਦਰਸ਼ਨ ਕਰਵਾਤੇ। ਹੁਣ ਅਸੀਂ ਬਾਹਰ ਚੱਲਦੇ ਹਾਂ। ਇੱਕ ਗੇਟ ਅੱਗੇ ਹੈਗਾ, ਇੱਕ ਗੇਟ ਅਸੀਂ ਨਿਕਲ ਆਈਆਂ ਸੀ ਪਹਿਲਾਂ। ਇਹ ਬਾਜ਼ਾਰ ਨੇ, ਬਸ ਅਸੀਂ ਤਾਂ ਕੁਛ ਨਹੀਂ ਲੈਣਾ ਸੀ। ਆ ਜਾ ਵੀ, ਆ ਗਈ ਪ੍ਰਾਈਵੇਟ ਤਾਂ ਚੜੀਏ, ਸਰਕਾਰੀ ਟਿਕਟਾਂ ਤਾਂ ਬਾਹਲੀ ਭੀੜ ਹੋ ਜੂ, ਫਿਰ ਪਹਿਲਾਂ ਵਾਲਾ ਕੰਮ ਹੋਊਗਾ। ਰਾਏਕੋਟ ਅੱਡੇ 'ਚ ਆ ਗਏ ਅਸੀਂ ਹੁਣ ਬੱਸ ਸਟੈਂਡ 'ਚ। ਚੱਲ ਚੜ, ਪ੍ਰਾਈਵੇਟ 'ਚ ਹੀ ਚੜਾਂਗੇ, ਬੜਾ ਬੁਰਾ ਹਾਲ ਹੋਊ। ਬਰਨਾਲਾ
ਬਰਨਾਲਾ ਬਠਿੰਡਾ ਬਠਿੰਡਾ ਬਰਨਾਲਾ ਬਠਿੰਡਾ ਬਰਨਾਲਾ ਬਠਿੰਡਾ ਬਰਨਾਲਾ ਬਰਨਾਲਾ ਬਠਿੰਡਾ।
ਚੜ੍ਹਦੀਆਂ ਚੜ੍ਹਦੀਆਂ ਹਟ ਗਈਆਂ, ਉਹ ਕਹਿੰਦੇ ਸੀਟ ਨਹੀਂ ਹੈਗੀ, ਕੁਛ ਨਹੀਂ ਵੀ ਸਵਾਰੀਆਂ ਖੜੀਆਂ ਨੇਗੀਆਂ। ਫਿਰ ਮੈਂ ਕਿਹਾ ਜਦੋਂ ਚੜ੍ਹਨਾ ਹੀ ਪ੍ਰਾਈਵੇਟ ਤੇ ਆਹ ਤੇ ਆ, ਫਿਰ ਖੜ ਖੜਨ ਦਾ ਕੀ ਫਾਇਦਾ, ਬੈਠ ਕੇ ਤਾਂ ਜਾਵਾਂਗੇ। ਹੁਣ ਅਸੀਂ ਹੋਰ ਬੱਸ ਉਡੀਕਣ ਲੱਗ ਗਈਆਂ, ਚੜ੍ਹੀਆਂ ਨਹੀਂ ਹੈਗੀਆਂ ਉਹ 'ਚ ਤਾਂ। ਫਿਰ ਅਸੀਂ ਬੈਠੇ ਹੁਣ ਰਾਏਕੋਟ ਬੱਸ ਸਟੈਂਡ 'ਚ।
ਉਹ ਆ ਗਈ।
ਹੋ ਜਾਊਗੀ।
ਹਾਂ, ਉਹ ਦੇਖੋ ਦੇਖੋ, ਛੁਪ ਗਈ ਫਿਰ।
ਅਸੀਂ ਬਾਹਲੀਆਂ ਔਖੀਆਂ ਹੋਈਆਂ, ਅਸੀਂ ਤਾਂ ਹੁਣ ਪ੍ਰਾਈਵੇਟ 'ਚ ਹੀ ਬੈਠ ਗਈਆਂ। ਫਿਰ ਪ੍ਰਾਈਵੇਟ ਬੱਸ ਆ ਗਈ ਸੀਗੀ। ਦੇਖੋ ਸਰਕਾਰੀ ਦਾ ਹਾਲ, ਪਹਿਲਾਂ ਅਸੀਂ ਐਂ ਆਈਆਂ ਬੁਰੇ ਬਰਨਾਲੇ ਤੋਂ ਬੁਰੇ ਹਾਲ ਨਾਲ, ਲਮਕ ਲਮਕ ਜਾਣਗੀਆਂ ਬੁੜੀਆਂ ਸਰਕਾਰੀ ਤੇ। ਸਰਕਾਰੀ ਤੇ ਚੜ੍ਹਨ ਵਾਲੀਆਂ ਦੀ ਭੀੜ। ਮੇਰੀ ਸਹੇਲੀ ਮਿਲ ਗਈ ਸੀ ਮੈਨੂੰ ਮੇਰੇ ਪਿੰਡ ਪੇਕਿਆਂ ਤੋਂ, ਮੇਰੇ ਪਿੰਡੋਂ। ਇਹ ਵਿਆਹੀ ਹੋਈ ਹੈਗੀ ਸ਼ੇਰੋਂ, ਵੀ ਇੱਥੇ ਆਈਆਂ ਸੀਗੀਆਂ ਟਾਹਲੀ ਸਾਹਿਬ। ਜਾਣ ਵੇਲੇ ਅਸੀਂ ਬੱਸ 'ਚ ਫੇਰ ਇਕੱਠੀਆਂ ਹੋ ਗਈਆਂ, ਬਰਨਾਲੇ ਤੱਕ ਇਹ ਸਾਡੇ ਨਾਲ ਹੀ ਜਾਣਗੀਆਂ। ਜੀ ਬਾਰਾਂ ਵੱਜ ਕੇ ਪੰਜਾਹ ਮਿੰਟ ਹੋ ਗਏ, ਹੁਣ ਚੱਲੀ ਆ ਬਰਨਾਲੇ ਤੋਂ ਬੱਸ ਬੁਢਲਾਡੇ ਨੂੰ। ਬਹੁਤ ਭੀੜ ਅੱਜ ਤਾਂ, ਤੁਰੋਂ ਭੀੜ 'ਚ ਹੀ ਗਈਆਂ, ਭੀੜ 'ਚ ਹੀ ਆਈਆਂ, ਅੱਜ ਤਾਂ ਬੁਰਾ ਹਾਲ ਹੈ। ਬਸ ਇੰਨਾ ਕੁ ਵੀ ਹੁਣ ਫਿਰ ਸੀਟ ਤੇ ਬੈਠੇ ਅਸੀਂ, ਰਾਏਕੋਟ ਤੋਂ ਵੀ ਸੀਟ ਤੇ ਬੈਠੀਆਂ ਸੀ, ਪਰ ਭੀੜ ਬਹੁਤ ਹੈਗੀ। ਬੁਢਲਾਡੇ ਬੱਸ ਸਟੈਂਡ 'ਚ ਆ ਗਈਆਂ ਅਸੀਂ, ਪੌਣੇ ਤਿੰਨ ਹੋ ਗਏ, ਕਹਿੰਦੇ ਨੇ ਪੌਣੇ ਚਾਰ ਆਊਗੀ ਬੱਸ। ਘਰੇ ਬੈਠੇ ਨੂੰ ਆਏ ਲੱਗੀ ਬਿੰਦੇ ਬਿੰਦੇ ਆਈ ਜਾਂਦੀਆਂ ਨਾ, ਜਿੱਤੇ ਕਿਤੇ ਆ ਜਾ ਬਾਹਰ ਉੱਦੇ ਆਉਂਦੀ ਨਹੀਂ। ਪੌਣੇ ਚਾਰ ਆਊਗੀ, ਸਵਾ ਚਾਰ ਵਜੇ ਨੂੰ ਘਰੇ ਜਾਵਾਂਗੇ, ਆਥਣ ਹੋ ਜਾਊਗਾ ਜਮਾ।
ਇਹ ਕਿਤੇ ਖੜੀ ਵੀ ਨਹੀਂ ਬੈਠੀਆਂ ਲੈ, ਇੰਨਾ ਚਿਰ ਬੈਠੀਆਂ ਨੇ।
ਹੈਂ ਹੋਰ ਸਵਾ ਕੁ ਚਾਰ ਵਜੇ ਘਰੇ ਆਈਆਂ ਸੀਗੀਆਂ, ਅਸੀਂ ਪਹੁੰਚ ਗਈਆਂ। ਅੱਜ ਤਾਂ ਆਥਣ ਹੋ ਗਿਆ ਘਰੇ ਪਹੁੰਚਦੀਆਂ ਨੂੰ। ਤੇ ਆਉਣ ਸਾਰ ਨੂੰ ਜੋਤ ਨੇ ਮੇਰੇ ਲਾਤਾ ਰੰਗ, ਕਹਿੰਦਾ ਮੰਮੀ ਤੂੰ ਅੱਜ ਰਹਿ ਗਈ, ਅੱਜ ਅਸੀਂ ਦਿਨੇ ਰੰਗ ਖੇਡੇ ਸੀਗੇ, ਇਹ ਤਾਂ ਦਿਨੇ ਖੇਡ ਹਟੇ। ਫਿਰ ਮੈਂ ਵੀ ਜੋਤ ਦੇ ਲਾਇਆ, ਇੱਕੋ ਹੀ ਰੰਗ ਸੀਗਾ ਹੁਣ ਸਾਡੇ ਕੋਲੇ, ਇਹਨਾਂ ਕੋਲ ਇੱਕੋ ਹੀ ਬਚਿਆ ਹੋਇਆ ਸੀ। ਤੇ ਸਬਜ਼ੀ ਪਈ ਹੈਗੀ, ਹੁਣ ਜਮੀ ਥੱਕੇ ਪਿਆ, ਸੁਰ ਦੁਖੀ ਜਾਂਦਾ, ਗੋਲੀ ਲੈ ਕੇ ਹਟੀ ਮੈਂ ਤਾਂ ਅੱਜ ਜਮੀ ਥੱਕ ਗਏ, ਲੰਮੇ ਰੂਟ 'ਤੇ ਗਏ ਬਹੁਤ ਦੂਰ। ਤੇ ਆਪਾਂ ਟਾਹਲੀ ਸਾਹਿਬ ਗੁਰਦੁਆਰੇ ਤੁਹਾਨੂੰ ਦਰਸ਼ਨ ਕਰਵਾ ਤੇ। ਪਿਛਲੀ ਪੂਰਨਮਾਸੀ ਨੂੰ ਸਾਨੂੰ ਘੋਲ ਹੋ ਗਈ, ਉਦੋਂ ਵੀ ਜਾਣਾ ਸੀਗਾ, ਉਦੋਂ ਕੋਈ ਕੰਮ ਹੋ ਗਿਆ, ਨਹੀਂ ਚੱਲ ਅੱਜ ਤਿਉਹਾਰ ਸੀਗਾ, ਹੋਰ ਦੂਜੇ ਦਿਨ ਘਰੇ ਰਹਿੰਦੇ। ਚਲੋ ਵੀ ਆਪਾਂ ਸੁੱਖ ਦੇਣੀ ਸੀਗੀ ਬਾਬੇ ਦੀ, ਆਪਣੀ ਮੱਝਾਂ ਰਹਿ ਗਈਆਂ ਸੀਗੀਆਂ ਤੇ ਸਿਰ ਪਈ ਸੀ ਸੁੱਖ, ਜਾਣਾ ਜ਼ਰੂਰੀ ਸੀਗਾ। ਚਲੋ ਜੀ, ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।